ਹੈਲੋ ਗਾਇਸ ਸਤਿ ਸ਼੍ਰੀ ਅਕਾਲ ਅਸੀਂ ਗੱਡੀ 'ਚ ਹਾਂ ਤੇ ਅਸੀਂ ਨਿਕਲ ਗਏ ਹਾਂ ਆ ਡਿਸਾਈਡ ਕਰਨ ਨੂੰ ਕਿ ਅਸੀਂ Sarbala Ji ਦੀ ਪ੍ਰੋਮੋਸ਼ਨ ਕਿਵੇਂ ਕਰਾਂਗੇ। ਓਕੇ।
ਅਸੀਂ ਹਮੇਸ਼ਾ ਸਿਮਿਲਰ ਜੀ ਪ੍ਰਮੋਸ਼ਨ ਕਰ ਰਹੇ ਹਾਂ, ਇਸ ਵਾਰ ਕੁਝ ਅੱਡ ਕਰਦੇ ਹਾਂ।
ਅੱਡ ਕਰਦੇ ਹਾਂ। ਗਿੱਪੀ ਜੀ ਕੀ ਕਰਨਾ ਹੈ?
ਅੱਡ ਇਹ ਹੈਗਾ ਜੀ ਵੀ ਅੱਡ ਆਪਾਂ
ਆਪਾਂ
ਮੈਂ ਦੱਸਾਂ ਮੈਂ ਦੱਸਾਂ
ਕੀ
ਏਦਾਂ ਕਰਦੇ ਹਾਂ ਨਹੀਂ
ਮੈਂ ਦੱਸਾਂ
ਅੱਡ ਯਾਰ ਕੀ ਅੱਡ
ਨਹੀਂ ਨਹੀਂ ਨਹੀਂ, ਨਹੀਂ ਆਪਾਂ ਕੱਲ ਨੂੰ ਆਪਾਂ ਕੱਲ ਨੂੰ ਅੰਮ੍ਰਿਤਸਰ ਚੱਲਦੇ ਹਾਂ ਆਪਾਂ ਨਾਲੇ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਤੇ ਫਿਰ ਉਸ ਤੋਂ ਆਪਾਂ ਇਹ ਡਿਸਾਈਡ ਕਰਾਂਗੇ ਵੀ ਉਸ ਤੋਂ ਬਾਅਦ 'ਚ ਜਿਹੜੇ ਪੰਜਾਬ ਦੇ ਬੈਸਟ ਬੈਸਟ ਜਿਹੜੀਆਂ ਪਲੇਸਿਸ ਨੇ ਪੂਰੇ ਪੰਜਾਬ ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਉਹ ਸਾਨੂੰ ਸਾਡੀ ਜਿਹੜੀ ਆਡੀਅੰਸ ਆ ਸਾਨੂੰ ਕਮੈਂਟ ਕਰਕੇ ਥੱਲੇ ਦੱਸੇ ਵੀ ਸਾਨੂੰ ਇੱਥੇ ਆਹ ਸਵਾਦ ਖਾਣ ਨੂੰ ਮਿਲਦਾ, ਇੱਥੇ ਆਹ ਚੀਜ਼ ਵਧੀਆ, ਇੱਥੇ ਆਹ ਚੀਜ਼ ਵਧੀਆ ਉੱਥੇ ਆਪਾਂ ਜਾਵਾਂਗੇ ਕੋਈ
ਹਾਂ। ਹੂੰ। ਮਤਲਬ ਕੋਈ ਪਲਾ- ਆਪਣਾ ਪਲਾਨ ਕੋਈ ਨਹੀਂ
ਮਤਲਬ
ਪਲਾਨ ਪਲੂਨ ਨਹੀਂ
ਹੈ।
ਕੋਈ ਇਵੈਂਟ ਨਹੀਂ
ਸਾਨੂੰ ਜਿਹੜਾ ਸੱਦੂਗਾ ਅਸੀਂ ਉੱਥੇ ਆਵਾਂਗੇ।
ਬਿਲਕੁਲ, ਸਾਨੂੰ ਤੁਸੀਂ ਥੱਲੇ ਕਮੈਂਟ ਕਰ ਦਿਓ ਵੀ ਬਾਈ ਲੁਧਿਆਣੇ ਆ ਜਾਓ, ਫਲਾਣੀ ਜਗ੍ਹਾ ਤੇ ਆ, ਅਸੀਂ ਅੱਜ ਰੋਟੀ ਖਾਣੀ ਹੈ।
ਤੁਸੀਂ ਸਾਨੂੰ ਆਪਦੇ ਘਰੇ ਵੀ ਬੁਲਾ ਸਕਦੇ ਹੋ ਜ਼ਰੂਰੀ ਨਹੀਂ
ਅਸੀਂ ਘਰੇ ਵੀ ਆ ਸਕਦੇ ਕਿਤੇ ਵੀ ਆ
ਵਿਆਹ ਤੇ ਵੀ ਵਿਆਹ ਤੇ ਵੀ
ਵਿਆਹ ਤੇ ਬੁਲਾ ਸਕਦੇ ਹੋ
ਸਕਦੇ ਹਾਂ ਸਾਨੂੰ ਜੋ ਹਾਂ ਕਿਸੇ ਦੇ ਚਾਹ ਪੀਣ ਵੀ ਆ ਸਕਦੇ ਆ, ਕਿਸੇ ਦੇ ਘਰ ਵੀ ਆ ਸਕਦੇ ਆ, ਜੋ ਤੁਹਾਨੂੰ ਜ- ਜਿ- ਜਿੱਥੇ ਮਹਾਰਾਜ ਨੇ ਕਿਰਪਾ ਕਰਤੀ ਪਹੁੰਚ ਜਾਣਾ।
ਜਿੱਥੇ ਕਹੋਗੇ ਉੱਥੇ ਹੀ ਆਵਾਂਗੇ। ਅਗਲੇ 10 ਦਿਨ ਅਸੀਂ ਵਿਹਲੇ ਆ ਹੁਣ।
ਅਕਾਲ ਪੁਰਖ ਨੇ ਆਪੇ ਕਿਰਪਾ ਕਰਤੀ ਲੈ ਜਾਣਾ
ਵਾਹ ਕੀ
ਤੁਸੀਂ ਬਸ ਸਾਨੂੰ
ਮਹਾਰਾਜ ਨੇ
ਕਮੈਂਟਸ ਤੋਂ ਦੱਸੋ।
ਕਮੈਂਟਸ 'ਚ ਇਨਵੀਟੇਸ਼ਨ ਦਿਓ ਕਿ ਅਸੀਂ ਕਿੱਥੇ ਆਈਏ ਅਸੀਂ ਤੁਹਾਡੀ ਦੁਕਾਨ ਤੇ ਆਈਏ, ਅਸੀਂ ਤੁਹਾਡੇ ਰੈਸਟੋਰੈਂਟ ਤੇ ਆਈਏ, ਹੋਟਲ ਤੇ ਆਈਏ, ਤੁਹਾਡੇ ਵਿਆਹ ਤੇ ਆਈਏ, ਤੁਹਾਡੇ ਬਰਥਡੇ ਤੇ ਆਈਏ, ਤੁਹਾਡੇ ਘਰੇ ਵੈਸੇ ਹੀ ਖਾਣ ਪੀਣ ਆ ਜਾਈਏ ਤੇ Sarbala Ji ਦੀ ਟੀਮ
ਬਿਲਕੁਲ। ਬੱਲੇ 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 ਬੱਲੇ।
ਜਿੰਦਾਬਾਦ ਜਿੰਦਾਬਾਦ ਅਸੀਂ ਪਹੁੰਚਾਂਗੇ।
ਉੱਥੇ ਹੋਊਗੀ।
Sarbala Ji, Sarbala Ji ਮੈਨੂੰ ਕਹਿੰਦੇ ਨੇ
ਜੀ ਸਾਨੂੰ ਕਹਿੰਦੇ ਨੇ
ਇੱਕ
ਸਰਵਾਲਾ ਜੀ
Sarbala Ji
ਅਸੀਂ ਕੱਲ ਸ਼ੁਰੂ ਜ਼ਰੂਰ ਅੰਮ੍ਰਿਤਸਰ ਤੋਂ ਕਰ ਰਹੇ ਹਾਂ ਤੇ ਅੰਮ੍ਰਿਤਸਰ ਵਾਲੇ ਫਟਾਫਟ ਕਮੈਂਟ ਕਰੋ।
ਹਾਂ ਪਹਿਲਾਂ ਅੰਮ੍- ਅੱਛਾ ਕੱਲ ਤੇ ਪਰਸੋਂ ਦਾ ਦੋ ਦਿਨ ਦਾ ਪਲਾਨ ਆਪਣਾ ਰੈਡੀ ਆ ਅੰਮ੍ਰਿਤਸਰ ਤੇ ਜਲੰਧਰ ਕੱਲ ਨੂੰ ਅੰਮ੍ਰਿਤਸਰ।
ਜੀ ਜਲੰਧਰ।